ਕੀ ਤੁਸੀਂ ਜਾਣਦੇ ਹੋ ਕਿ ਮੱਖਣ ਸ਼ਾਹ ਲੁਬਾਣਾ ਨੇ ਅਸਲੀ ਗੁਰੂ ਦੀ ਪਹਿਚਾਣ ਕਿਸ ਤਰ੍ਹਾਂ ਕੀਤੀ? ਜਦੋਂ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਅੱਠਵੇਂ ਪਾਤਸ਼ਾਹ ਆਪਣੇ ਸਰੀਰ ਨੂੰ ਛੱਡਣ ਲੱਗੇ ਤਾਂ ਸਿੱਖਾਂ ਨੇ ਬੇਨਤੀ ਕਰਦੇ ਹੋਏ ਪੁੱਛਿਆ, ਸੱਚੇ ਪਾਤਸ਼ਾਹ, ਅਗਲਾ ਗੁਰੂ ਕੌਣ ਹੋਵੇਗਾ? ਗੁਰੂ ਸਾਹਿਬ ਨੇ ਸਿਰਫ ਇਹ ਸ਼ਬਦ ਉਚਾਰੇ, ਬਾਬਾ ਬਕਾਲੇ। ਇਹ ਸੁਣ ਕੇ ਸਿੱਖਾਂ ਨੇ ਮੰਨ ਲਿਆ ਕਿ ਨੌਵਾਂ ਗੁਰੂ ਬਾਬਾ ਬਕਾਲੇ ਵਿੱਚ ਹੈ। ਜਦੋਂ ਇਹ ਖਬਰ ਬਾਬਾ ਬਕਾਲੇ ਪਹੁੰਚੀ ਤਾਂ ਕਈ ਲੋਕਾਂ ਨੇ ਆਪਣਾ ਆਪ ਗੁਰੂ ਘੋਸ਼ਿਤ ਕਰਨਾ ਸ਼ੁਰੂ ਕਰ ਦਿੱਤਾ। ਇੱਕ ਦਿਨ ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਆਪਣੀ ਜਹਾਜ਼ 'ਚ ਕੀਮਤੀ ਸਮਾਨ ਭਰ ਕੇ ਟਰੇਮੋ ਬੰਦਰਗਾਹ ਵੱਲ ਵਾਪਸ ਆ ਰਿਹਾ ਸੀ ਤਾਂ ਰਸਤੇ ਵਿੱਚ ਜਹਾਜ਼ ਭਿਆਨਕ ਤੂਫਾਨ ਵਿੱਚ ਫਸ ਗਿਆ। ਮੱਖਣ ਸ਼ਾਹ ਨੇ ਆਪਣੇ ਗੁਰੂ ਨੂੰ ਯਾਦ ਕੀਤਾ ਤੇ ਅਰਦਾਸ ਕੀਤੀ। ਉਹ ਬੇਬਸੀ ਨਾਲ ਗੋਡਿਆਂ ਤੇ ਬੈਠ ਗਏ ਅਤੇ ਅਕਾਲ ਪੁਰਖ ਨੂੰ ਬੇਨਤੀ ਕੀਤੀ, ਬਾਬਾ ਜੀ, ਮੇਰੀ ਜਹਾਜ਼ ਅਤੇ ਮੇਰੇ ਸਾਥੀਆਂ ਦੀ ਰੱਖਿਆ ਕਰੋ। ਜੇ ਤੁਸੀਂ ਮੇਰੀ ਮਦਦ ਕਰੀ ਤਾਂ ਮੈਂ ਪੰਜ ਸੌ ਸੋਨੇ ਦੀਆਂ ਮੋਹਰਾਂ ਤੁਹਾਨੂੰ ਭੇਟ ਕਰਾਂਗਾ। ਜਦੋਂ ਉਹ ਸਹੀ ਸਲਾਮਤ ਬਾਬਾ ਬਕਾਲੇ ਪਹੁੰਚੇ ਤਾਂ ਕਈ ਝੂਠੇ ਗੁਰੂ ਰਸਤੇ 'ਚ ਬੈਠੇ ਹੋਏ ਸਨ। ਹਰ ਇੱਕ ਦੱਸ ਰਿਹਾ ਸੀ ਕਿ ਉਹ ਅਸਲੀ ਗੁਰੂ ਹੈ। ਮੱਖਣ ਸ਼ਾਹ ਨੇ ਹਰ ਇੱਕ ਨੂੰ ਸਿਰਫ ਦੋ ਦੋ ਮੋਹਰਾਂ ਭੇਟ ਕਰਨੀਆਂ ਸ਼ੁਰੂ ਕਰ ਦਿੱਤੀਆਂ। ਉਹ ਜਾਣਦੇ ਸੀ ਸੀ ਕਿ ਅਸਲੀ ਗੁਰੂ ਉਹੀ ਹੋਵੇਗਾ ਜੋ ਪੰਜ ਸੌ ਮੋਹਰਾਂ ਦੀ ਗੱਲ ਕਰੇਗਾ। ਜਦੋਂ ਉਹਨਾਂ ਨੇ ਗੁਰੂ ਤੇਗ ਬਹਾਦਰ ਜੀ ਦੇ ਸਾਹਮਣੇ ਦੋ ਮੋਹਰਾਂ ਰੱਖੀਆਂ ਤਾਂ ਗੁਰੂ ਜੀ ਨੇ ਤਾਂ ਤੁਰੰਤ ਕਹਿ ਦਿੱਤਾ, ਵਾਹ ਭਈ ਵਾਹ, ਪੰਜ ਸੌ ਮੋਹਰਾਂ ਦੀ ਨਜ਼ਰ ਕਰਕੇ ਸਿਰਫ ਦੋ ਹੀ ਲਿਆਏ ਹੋ। ਗੁਰੂ ਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਪਰ ਸਿੱਖ ਨੂੰ ਆਪਣਾ ਵਾਅਦਾ ਪੂਰਾ ਕਰਨਾ ਚਾਹੀਦਾ ਹੈ। ਇਸ ਤਰ੍ਹਾਂ ਅਸਲੀ ਗੁਰੂ ਦੀ ਪਹਿਚਾਣ ਹੋ ਗਈ। ਮੱਖਣ ਸ਼ਾਹ ਨੇ ਜੋਸ਼ ਅਤੇ ਖੁਸ਼ੀ ਵਿੱਚ ਚੀਕ ਕੇ ਚੀਕ ਕੇ ਦੁਨੀਆ ਨੂੰ ਸੁਣਾਇਆ, ਗੁਰੂ ਲੱਧੋ ਰੇ, ਗੁਰੂ ਲਾਧੋ ਰੇ।